ਰੱਬ ਦੇ ਮੰਦਿਰ ਦੇ ਵਿੱਚ ਬਾਬਾ ਨਾਮਦੇਵ ਆਇਆ। ਦੁਨੀਆ ਦਾ ਧਰਮ ਕੋਈ ਮਾੜਾ ਨਹੀਂ, ਮੈਂ ਤਕਰੀਬਨ ਰੋਜ਼ ਬੋਲਦਾ ਹਾਂ, ਹਰ ਧਰਮ ਚੰਗਾ ਹੈ। ਜਦੋਂ ਧਰਮ ਦੇ ਠੇਕੇਦਾਰਾਂ ਕੋਲ ਧਰਮ ਆ ਜਾਂਦਾ ਗੁਰਮੁਖ, ਉਹ ਧਰਮ ਦੀ ਰੂਪ ਰੇਖਾ ਬਦਲ ਦਿੰਦੇ ਆ। ਜਿੰਨਾ ਚਿਰ ਧਰਮ ਧਰਮੀਆਂ ਕੋਲ ਹੁੰਦਾ ਨਾ, ਠੀਕ ਹੈ, ਧਰਮ ਕੋਈ ਮਾੜਾ ਨਹੀਂ, ਪਰ ਜਦੋਂ ਠੇਕੇਦਾਰਾਂ ਕੋਲ ਆ ਜਾਏ ਨਾ, ਉਹ ਉਹਦਾ ਰੰਗ ਰੂਪ ਬਦਲ ਦਿੰਦੇ ਹਨ। ਤੁਸੀਂ ਹਜ਼ੂਰ ਸਾਹਿਬ ਜਾਂਦੇ ਹੋ, ਉੱਥੇ ਇੱਕ ਓਂਡਾ ਨਗਰ ਹੈ ਲਾਗੇ, ਜਿੱਥੇ ਬਾਬਾ ਨਾਮਦੇਵ ਨੇ ਮੰਦਰ ਅੱਗੇ ਅਰਦਾਸ ਕੀਤੀ ਹੈ। ਧਰਮ ਦੇ ਠੇਕੇਦਾਰ ਕਹਿਣ ਲੱਗੇ, ਤੂੰ ਅੰਦਰ ਨਹੀਂ ਵੜ ਸਕਦਾ, ਤੇਰੀ ਜਾਤ ਨੀਵੀਂ ਹੈ। ਜਿਹੜਾ ਰੱਬ ਹੈ ਨਾ, ਇਹ ਦਿਲ ਦੀ ਆਵਾਜ਼ ਨੂੰ ਬਹੁਤ ਜਲਦੀ ਸੁਣਦਾ। ਆਪਾਂ ਉੱਚੀ ਉੱਚੀ ਬੋਲਦੇ, ਉੱਚੀ ਉੱਚੀ, ਜਿਹੜਾ ਉੱਚੀ ਬੋਲਦਾ ਨਾ, ਕਹਿੰਦੇ ਬਾਬੇ ਨੇ ਅਰਦਾਸ ਦੇ ਵੱਟ ਕੱਢ ਕਤੇ, ਇਹ ਸਾਡੀ ਬੋਲੀ ਹੈ। ਨਹੀਂ ਗੁਰਮੁਖਾ, ਉਹ ਦਿਲਾਂ ਦੀ ਜਾਣਦਾ। ਆਪਾਂ ਸ਼ਬਦ ਪੜ੍ਹਦੇ ਹਾਂ ਬਾਣੀ ਚ, ਮੁੱਲਾ ਮਨਾਰੇ ਕਿਆ ਚੜੇ, ਸਾਈਂ ਨਾ ਬਹਿਰਾ ਹੋਏ, ਜਾਂ ਕਾਰਨ ਤੂੰ ਬਾਂਗ ਦੇ, ਦਿਲ ਹੀ ਭੀਤਰ ਜੋਏ। ਮੌਲਵੀ ਸਾਹਿਬ ਜੀ, ਜਿਹੜੇ ਅੱਲਾ ਨੂੰ ਆਵਾਜ਼ਾਂ ਮਾਰਦੇ ਹੋ, ਤੁਹਾਡੇ ਅੰਦਰ ਬੈਠਾ ਹੈ, ਤੁਹਾਡੇ ਅੰਦਰ, ਉੱਚੀ ਦੀ ਕੋਈ ਲੋੜ ਨਹੀਂ। ਬਾਬਾ ਨਾਮਦੇਵ ਭਗਵਾਨ ਦੇ ਸਨਮੁਖ ਕਹਿਣ ਲੱਗੇ ਨੇ, ਹਸਤ ਖੇਲਤ ਤੇਰੇ ਦਿਉਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ, ਲੈ ਕਮਲੀ ਚੱਲਿਓ ਪਲਟਾਏ, ਦਿਉਰੇ ਪਾਛੇ ਬੈਠਾ ਜਾਏ, ਜਿਉਂ ਜਿਉਂ ਨਾਮਾ ਹਰ ਗੁਣ ਉਚਰੇ, ਭਗਤ ਜਨਾਂ ਕਾ ਦਿਉਰਾ ਫਿਰੇ। ਇਹ ਆਮ ਕਿਤਾਬ ਕਿਸੇ ਕਵੀ ਦੀ ਗੱਲ ਨਹੀਂ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੇ ਮੋਹਰ ਲਾਈ ਹੈ। ਬਾਬਾ ਨਾਮਦੇਵ ਕਹਿਣ ਲੱਗਾ, ਹੱਸਦਾ ਖੇਡਦਾ ਤੇਰੇ ਬੂਹੇ ਅੱਗੇ ਆਇਆ ਸਾਂ, ਭਗਤ ਕਰਤ ਨਾਮਾ ਪਕੜ ਉਠਾਇਆ, ਤੇਰੇ ਠੇਕੇਦਾਰਾਂ ਨੇ ਮੈਨੂੰ ਧੂ ਕੇ ਪਾਸੇ ਕਰ ਦਿੱਤਾ। ਲੈ ਕਮਲੀ ਚੱਲਿਓ ਪਲਟਾਏ। ਬੁੱਕਲ ਮਾਰ ਕੇ ਕਹਿਣ ਲੱਗਾ, ਚੰਗਾ ਭਲਿਓ, ਆਪਾਂ ਪਿੱਛੇ ਬਹਿ ਜਾਂਦੇ ਆ। ਦਿਉਰੇ ਪਾਛੇ ਬੈਠਾ ਜਾਏ, ਮਗਰ ਬਹਿ ਗਿਆ, ਜਿਉਂ ਜਿਉਂ ਨਾਮਾ ਹਰ ਗੁਣ ਉਚਰੇ, ਭਗਤ ਜਨਾਂ ਕਾ ਦਿਉਰਾ ਫਿਰੇ। ਜਿਹੜਾ ਉਹ ਦਿਉਰਾ ਕਹਿੰਦੇ ਘੁੰਮ ਗਿਆ। ਇਹ ਜੇ ਅਰਦਾਸ ਦੀ ਤਾਕਤ।